ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਬਾਈ ਜੀ, ਤਕਰੀਬਨ ਟਾਈਮ ਹੁਣ 7:30 ਹੋ ਚੁੱਕੇ ਨੇ ਸ਼ਾਮ ਦੇ, ਤੇ ਅਸੀਂ ਕੱਲ੍ਹ ਕੰਮ ਸਟਾਰਟ ਕਰਿਆ ਸੀ ਵੀਰੇ। ਅੱਜ ਆਪਣਾ ਤਕਰੀਬਨ ਡੋਰ ਲੈਂਟਰ ਤੱਕ ਪਹੁੰਚ ਚੁੱਕਿਆ ਤੇ ਆ ਰਿਹਾ ਜੀ। ਇਹ ਆਪਾਂ ਆਹ ਜਿਹੜੇ ਤਾਂ ਝੋਪੜੀ ਦੀ ਸਲੈਬ ਆ, ਇਹਦੇ ਥੱਲੇ ਛੱਤ ਪਾਉਣੀ ਆ ਇਹਦੀ, ਤੇ ਕੱਲ੍ਹ ਨੂੰ ਤਕਰੀਬਨ ਆਪਣਾ ਛੱਤ ਤੱਕ ਪਹੁੰਚ ਜਾਊ, ਕਲੀਅਰ ਹੋ ਜੂ। ਪਰਸੋਂ ਨੂੰ ਛੱਤ ਪਾ ਕੇ ਇਹਦੀ ਫਰਸ਼ ਲਾ ਦਾਂਗੇ ਬਾਈ। ਆਹ ਆਪਾਂ ਗੇਟ ਛੱਡਤਾ ਇਹਦਾ ਵੀਰੇ 8 ਫੁੱਟ ਆ ਲੰਬਾਈ, 8 ਫੁੱਟ ਆ ਗੇਟ ਛੱਡਤਾ। ਤੇ ਬਾਈ ਨੇ ਆਪਣੇ ਨੇ ਬਹੁਤ ਵਧੀਆ ਕੰਮ ਕਰਿਆ ਬਾਈ। ਜਿਵੇਂ ਸਭ ਨੂੰ ਪਤਾ ਹੀ ਆ ਨਾ, ਜਦੋਂ ਪੰਜਾਬੀ ਭਰਾ ਇਹੋ ਜਿਹਾ ਕੰਮ ਕਰਦਾ ਨਾ, ਬਹੁਤ ਖੁਸ਼ੀ ਹੁੰਦੀ ਦਿਲ ਨੂੰ ਬਾਈ। ਜਿਹਨੂੰ ਆਪਣੇ ਭਰਾ ਦਾ ਇਹ ਕੰਮ ਵਧੀਆ ਲੱਗਦਾ, ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਬਾਈ, ਕਿਉਂਕਿ ਹੌਸਲਾ ਹੁੰਦਾ ਹੈ ਨਾ, ਆਪਣੇ ਭਰਾਵਾਂ ਦੇ ਸਿਰ 'ਤੇ ਹੀ ਹੁੰਦਾ ਹਰੇਕ ਕੰਮ। ਤੇ ਇਸ ਕਰਕੇ ਵੀਡੀਓ ਸ਼ੇਅਰ ਕਰ ਦਿਆ ਕਰੋ, ਕੰਮ ਚੰਗੇ ਲੱਗਦੇ ਹੈ ਨਾ। ਬਾਈ ਜੂਸ ਦਾ ਕੰਮ ਕਰਦਾ, ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈ ਨਾ। ਤੇ ਹੈਗਾ ਹਮੀਦੀ ਤੇ ਅਮਰੇਵਾਲ ਦੇ ਰੋਡ 'ਤੇ ਆ ਬਾਈ, ਸੈਲਰਾਂ ਕੋਲੇ ਆ ਬਾਈ ਦਾ ਕੰਮ ਕਰਿਆ ਹੋਇਆ। ਬਹੁਤ ਵਧੀਆ ਸਾਫ ਸੁਥਰਾ ਜੂਸ, ਸਾਫ ਕੰਮ, ਮਤਲਬ ਦਿਲ ਨੂੰ ਠੰਡਕ ਪਹੁੰਚਾਉਣ ਵਾਲਾ ਕੰਮ ਆ ਬਾਈ। ਇਹ ਭਰਾ ਮਤਲਬ ਕਈ ਸੋਚਣ ਲੱਗ ਜਾਂਦੇ ਨੇ ਨਾ ਗੱਲਾਂ ਵੀ ਜੇ ਆਪਾਂ ਇਹ ਕੰਮ ਕਰਦੇ ਜੂਸ ਦਾ ਫਲਾਨਾ ਕੀ ਹੋਊ, ਐਂ ਕੁਛ ਨਹੀਂ ਵੀਰੇ, ਲੋਕਾਂ ਦੀ ਸੋਚਣੀ ਆ ਹੈ ਨਾ। ਤੇ ਕੰਮ ਵਧੀਆ ਹੁੰਦਾ ਹਰੇਕ, ਕੋਈ ਕੰਮ ਮਾੜਾ ਛੋਟਾ ਨਹੀਂ ਹੁੰਦਾ, ਵੱਡਾ ਛੋਟਾ ਬੰਦੇ ਦੀ ਨੀਤ ਵੱਡੀ ਛੋਟੀ ਹੁੰਦੀ ਹੈ। ਤੇ ਇੱਕ ਆਹ ਆਪਾਂ ਇੱਥੇ ਰੋਸ਼ਨਦਾਨ ਛੱਡਤਾ ਹਵਾ ਵਾਸਤੇ, ਮਤਲਬ ਜਾਲੀ ਲੱਗ ਜੂਗੀ ਇੱਥੇ। ਤੇ ਆਹ ਇੱਕ ਪਿਛਲੇ ਪਾਸੇ ਛੱਡਤਾ ਵੀਰੇ ਗੇਟ, ਠੀਕ ਆ ਜੀ। ਇੱਥੇ ਪਿਛਲੇ ਪਾਸੇ ਬਣ ਜੂਗੀ ਰਸੋਈ। ਤੇ ਆਹ ਪਿਛਲੇ ਪਾਸੇ ਬਾਈ ਦਾ ਕਮਾਦ ਲਾਇਆ ਹੋਇਆ। ਤੇ ਗਾਹਾਂ ਨੂੰ ਬਾਈ ਕਹਿੰਦਾ ਅੰਬ, ਸੇਬ ਵਗੈਰਾ ਇਹਨਾਂ ਦਾ ਵੀ ਬਾਗ ਲਾ ਦਾਂਗੇ, ਕਿਉਂਕਿ ਜੂਸ ਹਰੇਕ ਵਰਾਇਟੀ ਮਿਲਦੀ ਹੈ ਇੱਥੇ, ਨਿਊਡਲ, ਬਰਗਰ, ਪੀਜ਼ਾ, ਨਮਕੀਨ, ਮਤਲਬ ਹਰੇਕ ਚੀਜ਼ ਵਰਾਇਟੀ ਇੱਥੇ ਮਿਲਿਆ ਕਰੂਗੀ। ਇਹਦੇ ਬੈਠਣ ਵਾਸਤੇ ਬਾਈ ਨੇ ਕਰਿਆ ਪ੍ਰੋਗਰਾਮ। ਤੇ ਬਾਈ ਧੰਨਵਾਦ, ਵੀਡੀਓ ਕਰ ਦਿਓ ਸ਼ੇਅਰ, ਸ਼ੁਕਰੀਆ ਬਾਈ, ਸਤਿ ਸ਼੍ਰੀ ਅਕਾਲ।